ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਦਾ ਸਿੱਖ ਪੰਥ 'ਚ ਬਹੁਤ ਵੱਡਾ ਸਤਿਕਾਰ ਆ, ਜਿਉਂ Sri Akal Takhat Sahib ਵੱਲੋਂ ਸ਼੍ਰੋਮਣੀ ਕਮੇਟੀ ਦੀ ਡਿਊਟੀ ਲੱਗੀ ਸੀ ਤੇ ਮੈਂ ਉਦੋਂ ਹੀ ਪੰਜ ਜਿਹੜੇ ਚੋਟੀ ਦੇ ਵਕੀਲ ਆ, ਉਹ ਉਹਨਾਂ ਦਾ ਪੈਨਲ ਬਣਾਇਆ ਸੀ, ਜਿਹਨਾਂ ਸਰਦਾਰ ਪੂਰਨ ਸਿੰਘ ਹੁੰਦਲ ਬਲੂ ਸਟਾਰ ਤੋਂ ਪਹਿਲਾਂ ਡਿਸਟ੍ਰਿਕਟ ਅਟਾਰਨੀ Amritsar ਦੇ ਵਿੱਚ ਰਹੇ ਆ ਔਰ 55 ਸਾਲ ਦੇ ਕ੍ਰਿਮੀਨਲ ਦੇ ਲੀਡਿੰਗ ਲਾਇਰ ਆ। ਉਹਨਾਂ ਦੇ ਨਾਲ ਸਰਦਾਰ ਬਲਤੇਜ ਸਿੰਘ ਢਿੱਲੋਂ, ਰਿਟਾਇਰਡ ਡਿਸਟ੍ਰਿਕਟ ਅਟਾਰਨੀ ਜਿਹੜੇ ਜਲੰਧਰ ਪ੍ਰੈਕਟਿਸ ਕਰਦੇ ਆ, ਸਰਦਾਰ ਅਮਰਜੀਤ ਸਿੰਘ ਧਾਮੀ, ਰਿਟਾਇਰਡ ਡਿਸਟ੍ਰਿਕਟ ਅਟਾਰਨੀ, ਔਰ ਸਾਡੇ ਭਗਵਾਨ ਸਿੰਘ ਸਿਆਲਕਾ ਜਿਹੜਾ ਸਾਡੇ ਸਾਰੇ ਸ਼੍ਰੋਮਣੀ ਕਮੇਟੀ ਦੇ ਲੀਗਲ ਵਿੰਗ ਨੂੰ ਦੇਖਦਾ, ਤੇ ਬੀਬੀ ਪਨੀਤ ਕੌਰ ਸੇਖੋਂ, ਇਹ ਸਾਰਿਆਂ ਦਾ ਪੈਨਲ ਬਣਾਇਆ ਸੀ। ਉਹ ਬਣਾ ਕੇ ਫਿਰ ਅਸੀਂ ਸਾਰਾ ਮੁਲਾਂਕਣ ਵੀ ਕੀਤਾ। ਮੈਂ ਆਪ ਵੀ ਉਸ ਮੀਟਿੰਗ 'ਚ ਬੈਠਾ ਸੀ। ਉਸ ਮੀਟਿੰਗ ਦੇ ਵਿੱਚ ਭਾਈ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦੇ ਧਰਮ ਪਤਨੀ ਬੀਬੀ ਗੁਰਮੇਲ ਕੌਰ ਤੇ ਉਹਨਾਂ ਦਾ ਬੇਟਾ ਹਰੀ ਸਿੰਘ ਵੀ ਬੈਠਾ ਸੀ। ਉਹ ਸਾਰਿਆਂ ਨੇ ਬੈਠ ਕੇ ਫਿਰ ਅਸੀਂ ਇੱਕ ਕੰਪਲੇਂਟ ਇਹ ਵਕੀਲਾਂ ਨੇ ਬਣਾਈ ਸੀ, ਜਿਹੜੀ ਅਸੀਂ ਕੱਲ੍ਹ SHO Jagraon ਦੇ ਉਹਨਾਂ ਦੇ ਉੱਥੇ ਜਾ ਪੇਸ਼ ਕੀਤੀ ਆ। ਤੇ ਉਹਦੇ ਵਿੱਚ ਜਿਹੜੇ ਕੰਸਰਨਡ ਹੈਗੇ ਪੁਲਿਸ ਅਫੀਸ਼ੀਅਲਸ, ਉਹਨਾਂ ਸਾਰਿਆਂ ਦੇ ਖਿਲਾਫ ਉਹ ਜਿਹੜੀ ਆ ਉਹ ਕੰਪਲੇਂਟ ਕੱਲ੍ਹ ਪਾਈ ਆ। ਹੁਣ ਦੇਖਦੇ ਆ ਇਹ ਪੁਲਿਸ ਜਿਹੜੀ ਆ ਪਰਚਾ ਦਰਜ ਕਰਦੀ ਆ ਜਾਂ ਕਿਹੜੇ ਪਾਸੇ ਨੂੰ ਚੱਲਦੀ ਆ, ਫਿਰ ਅਗਲੀ ਕਾਰਵਾਈ ਉਹ ਤੋਂ ਅਗਾਂਹ ਕਰਾਂਗੇ।